ਵਿਰੋਧੀਆਂ ਦਾ ਕੰਮ ਗੱਲਾਂ ਕਰਨੀਆਂ, ਕੰਮ ਅਸੀਂ ਕੀਤੇ ਆ, ਗੱਲਾਂ ਵਿਰੋਧੀ ਕਰੀ ਜਾਣ, ਆਪਾਂ ਨੂੰ ਇਹਨਾਂ ਕੋਈ ਫਰਕ ਨਹੀਂ ਪੈਂਦਾ। ਅਸੀਂ ਲੋਕਾਂ ਦੇ ਵਿੱਚ ਰਹਿੰਦੇ ਆ, ਲੋਕਾਂ ਦੇ ਅਸੀਂ ਕੰਮ ਕਰਦੇ ਆ। ਸੋ ਕਾਫੀ ਕੰਮ ਜਿਹੜੇ ਸਾਡੀ ਸਰਕਾਰ ਨੇ ਕੀਤੇ ਨੇ।
ਲਾਲਜੀਤ ਭੁੱਲਰ ਵੀਰੇ ਘੱਟੋ ਘੱਟ ਡੇਢ ਲੱਖ ਵੋਟਾਂ ਦੇ ਜਿੱਤਣਗੇ, ਅੱਜ ਲਿਖ ਕੇ ਲੈ ਜਾਓ।
ਕੱਢ ਕੇ ਆਪਣੀ ਬੈਠਣ ਵਾਸਤੇ ਜਗ੍ਹਾ ਬਣਾਉਣੀ ਪੈਂਦੀ ਹੈ, ਇੰਨਾ ਪਿਆਰ ਤੁਸੀਂ ਦੇ ਰਹੇ ਹੋ। ਔਰ ਹੁਣ ਇੱਕ ਤਰੀਕ ਨੂੰ ਇਸੇ ਪਿਆਰ ਨੂੰ ਵੋਟਾਂ 'ਚ ਬਦਲ ਕੇ ਇੱਕ ਨਵਾਂ ਇਤਿਹਾਸ ਲਿਖ ਦਿਓ ਮਾਝੇ ਵਾਲਿਓ। ਮਾਝੇ ਵਾਲੇ ਇਤਿਹਾਸ ਲਿਖਣ ਵਾਸਤੇ ਜਾਣੇ ਜਾਂਦੇ ਆ। ਸੋ ਵੀਰੋ,
ਤਾਂ ਅੱਜ ਅ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਿੰਘ ਜੀ ਭਿੱਖੀਵਿੰਡ ਰੋਡ ਸ਼ੋਅ ਕਰਨ ਆ ਰਹੇ ਨੇ। ਸਾਡੇ ਨਾਲ ਮਨਜਿੰਦਰ ਸਿੰਘ ਲਾਲਪੁਰਾ, ਸਰਦਾਰ ਸਰਵਨ ਸਿੰਘ ਧੁੰਨ ਹਲਕਾ ਖੇਮਕਰਨ ਤੋਂ ਵਿਧਾਇਕ ਮੌਜੂਦ ਨੇ, ਉਹ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਪੰਜਾਬ ਨਿਊਜ਼ ਤੇ ਜੀ ਆਇਆਂ ਨੂੰ ਆਖਦੇ ਜੀ।
ਧੰਨਵਾਦ ਜੀ।
ਸਰ, ਅੱਜ ਰੋਡ ਸ਼ੋਅ ਆ ਰਿਹਾ ਹੋ ਰਿਹਾ ਹੈ, ਕਿਸ ਦੇ ਹੱਕ ਵਿੱਚ ਕੀ ਅ, ਪ੍ਰਚਾਰ ਹੋ ਰਿਹਾ ਹੈ?
ਸਰਦਾਰ ਭਗਵੰਤ ਸਿੰਘ ਮਾਨ ਜੀ ਅੱਜ ਸਾਡੇ ਭਰਾ ਐਮਐਲਏ ਧੁੰਨ ਸਾਹਿਬ ਦੇ ਇਲਾਕੇ ਦੇ ਵਿੱਚ ਜਿਹੜੇ ਉਹ ਆਏ ਨੇ ਤੇ ਅੱਜ ਲਾਲਜੀਤ ਸਿੰਘ ਭੁੱਲਰ ਦੇ ਜਿਤਾਉਣ ਦੇ ਲਈ ਅੱਜ ਜਿਹੜਾ ਇੱਥੇ ਰੋਡ ਸ਼ੋਅ ਰਿਹਾ।
ਸਰ, ਲੋਕਾਂ ਵੱਲੋਂ ਅ, ਵਿਰੋਧੀਆਂ ਵੱਲੋਂ ਕਿਹਾ ਜਾਂਦਾ ਹੈ ਕਿ ਕੰਮ ਕੋਈ ਨਹੀਂ ਕੀਤਾ ਦੋਵਾਂ ਸਾਲਾਂ 'ਚ, ਫਿਰ ਉਹ ਕਹਿੰਦੇ ਸੀ ਵੋਟ ਨਹੀਂ ਮੰਗਣ ਆਵਾਂਗੇ, ਹੁਣ ਕਿਉਂ ਮੰਗ ਰਹੇ ਆ?
ਉਹ ਵਿਰੋਧੀਆਂ ਦਾ ਕੰਮ ਗੱਲਾਂ ਕਰਨੀਆਂ, ਕੰਮ ਅਸੀਂ ਕੀਤੇ ਆ, ਗੱਲਾਂ ਵਿਰੋਧੀ ਕਰੀ ਜਾਣ, ਆਪਾਂ ਨੂੰ ਇਹਨਾਂ ਕੋਈ ਫਰਕ ਨਹੀਂ ਪੈਂਦਾ।
ਸਰ, ਦੋ ਸਾਲ 'ਚ ਕਿਹੜੇ ਮੇਨ ਕੰਮ ਕੀਤੇ ਆ ਵੀ ਦੱਸ ਦਿਓ।
ਮੈਨੂੰ ਇਹ ਦੱਸਣ ਲਈ ਘੱਟੋ ਘੱਟ ਡੇਢ ਘੰਟਾ ਚਾਹੀਦਾ ਹੈ, ਪਰ ਜੇ ਫਿਰ ਵੀ ਕਹਿਣਾ ਤਾਂ ਮੈਂ ਦੱਸ ਦਿੰਦਾ, ਛੇ ਸੌ ਯੂਨਿਟ ਅਸੀਂ ਮਾਫ ਕੀਤੀ ਹੈ, ਸਕੂਲ ਆਫ ਐਮੀਨੈਂਸ ਅਸੀਂ ਬਣਾਏ ਆ, ਅੱਠ ਮੁਹੱਲਾ ਕਲੀਨਿਕ ਜਿਹੜੇ ਆ ਆਪਣੇ ਮੇਰੇ ਇਕੱਲੇ ਖਡੂਰ ਸਾਹਿਬ 'ਚ ਹੀ ਬਣੇ ਆ, ਪੂਰੇ ਤਰਨਤਾਰਨ ਜ਼ਿਲ੍ਹੇ 'ਚ ਤਾਂ ਅਣਗਿਣਤ ਜਿਹੜੇ ਆ ਉਹ ਮੁਹੱਲਾ ਕਲੀਨਿਕ ਬਣੇ ਆ। ਸਕੂਲਾਂ ਨੂੰ ਗ੍ਰਾਂਟਾਂ ਅਸੀਂ ਦਿੱਤੀਆਂ ਵਾ, ਸਕੂਲਾਂ 'ਚ ਸੋਲਰ ਜਿਹੜੇ ਉਹ ਲੱਗ ਰਹੇ ਆ, ਸੜਕ ਸੁਰੱਖਿਆ ਫੋਰਸ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ ਨੇ ਉਹ ਸ਼ੁਰੂ ਕੀਤੀ ਆ, ਆਟਾ ਦਾਲ ਨੂੰ ਲੈ ਕੇ ਹੋਮ ਡਿਲੀਵਰੀ ਸ਼ੁਰੂ ਕੀਤੀ ਆ। ਉਸ ਤੋਂ ਬਾਅਦ ਦੇ ਵਿੱਚ ਨਹਿਰੀ ਪਾਣੀ ਜਿਹੜਾ ਉਹ ਲੋਕਾਂ ਦੇ ਖੇਤਾਂ ਤੱਕ ਪਹੁੰਚਾਇਆ ਵਾ, ਟੇਲਾਂ ਤੱਕ ਪਾਣੀ ਪਹੁੰਚਾਉਣ ਦੀ ਗੱਲ ਕੀਤੀ ਸੀ ਉਹ ਪਹੁੰਚਾ ਰਹੇ ਆ। ਜਿਹੜੀਆਂ ਨਹਿਰਾਂ ਇਹਨਾਂ ਕਦੇ ਖਾਲੀਆਂ ਨਹੀਂ ਸੀ ਉਹ ਖਾ ਰਹੇ ਆ। ਕਿਸਾਨਾਂ ਨੂੰ ਨਿਰਵਿਘਨ ਅੱਠ ਘੰਟੇ ਜਿਹੜੀ ਬਿਜਲੀ ਆ ਉਹ ਆਪਾਂ ਦੇ ਰਹੇ ਆ। ਨਵੇਂ ਰੂਟ ਬੱਸਾਂ ਦੇ ਜਿਹੜੇ ਆ ਸਰਕਾਰ ਉਹ ਚਲਾ ਰਹੀ ਆ।
ਚਾਲੀ ਹਜ਼ਾਰ ਦੇ ਲਗਭਗ ਜਿਹੜਾ ਲੋਕਾਂ ਨੂੰ ਨੌਕਰੀਆਂ ਦਿੱਤੀਆਂ। ਧੱਕਾ ਇੱਥੇ ਕਿਸੇ ਨਾਲ ਨਹੀਂ ਹੋਣ ਡਿਆ। ਸਾਡੇ ਹਲਕੇ 'ਚ ਕਿਸੇ ਦੇ ਵੀ ਮੈਂ ਅਜੇ ਤੱਕ ਨਜਾਇਜ਼ ਪਰਚਾ ਜਿਹੜਾ ਕੋਈ ਉਹ ਨਹੀਂ ਕਰਵਾਇਆ। ਇਹ ਇੱਕ ਪੱਕੇ ਬਦਲ ਦੀ ਨਿਸ਼ਾਨੀ ਆ। ਅਸੀਂ ਲੋਕਾਂ ਦੇ ਵਿੱਚ ਰਹਿੰਦੇ ਆ, ਲੋਕਾਂ ਦੇ ਅਸੀਂ ਕੰਮ ਕਰਦੇ ਆ। ਸੋ ਕਾਫੀ ਕੰਮ ਜਿਹੜੇ ਸਾਡੀ ਸਰਕਾਰ ਨੇ ਕੀਤੇ ਨੇ। ਸੜਕਾਂ ਬਣਾਉਣ ਦੀ ਗੱਲ ਹੋਵੇ ਤਾਂ ਬਹੁਤ ਸਾਰੀਆਂ ਸੜਕਾਂ ਮੇਰੇ ਹਲਕਾ ਖਡੂਰ ਸਾਹਿਬ ਦੇ ਵਿੱਚ ਹੀ ਬਣੀਆਂ। ਚੁਤਾਲੀ ਸੜਕਾਂ ਛੋਟੀਆਂ ਤੇ ਤਿੰਨ ਸੜਕਾਂ ਜਿਹੜੀਆਂ ਵੱਡੀਆਂ ਉਹ ਬਣੀਆਂ ਨੇ। ਹੁਣ ਗੋਇੰਦਵਾਲ ਸਾਹਿਬ ਵਾਲਾ ਹਾਈਵੇ ਵਾਲਾ ਜਿਹੜਾ ਰੋਡ ਆ, ਉਹ ਵੀ ਵਧੀਆ ਬਣ ਰਿਹਾ।
ਲਾਲਪੁਰਾ ਸਾਹਿਬ, ਨਸ਼ਾ ਅਜੇ ਜਿਉਂ ਦਾ ਤਿਉਂ ਹੀ ਆ, ਅੱਗੇ ਨਾਲੋਂ ਕਹਿੰਦੇ ਵਧਿਆ ਹੈ, ਘਟਿਆ ਨਹੀਂ।
ਸਾਡਾ ਕੰਮ ਹੈ ਨਸ਼ੇ ਨੂੰ ਕੰਟਰੋਲ ਕਰਨਾ। ਇਹਨਾਂ ਨੇ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਇੱਕ ਸੌ ਦੇ ਕੁਝ ਐਫ ਆਈ ਆਰ ਕੀਤੀਆਂ ਸੀ। ਮੈਂ ਪਿਛਲੇ ਦੋ ਸਾਲਾਂ ਦੇ ਵਿੱਚ ਸਾਡੇ ਪ੍ਰਸ਼ਾਸਨ ਨੇ ਦੋ ਸੌ ਸਤਾਈ ਜਿਹੜੀਆਂ ਐਫ ਆਈ ਆਰਸ ਕੀਤੀਆਂ ਨੇ ਨਸ਼ਿਆਂ ਤੇ। ਸੋ ਅਸੀਂ ਆਪਣੇ ਵੱਲੋਂ ਪੂਰਾ ਆਪਣਾ ਜਿਹੜਾ ਜ਼ੋਰ ਲਾ ਰਹੇ ਹਾਂ।
ਤਾਂ ਹੁਣ ਜਿਹੜਾ ਅੱਜ ਵਾਲਾ ਰੋਡ ਸ਼ੋਅ ਆ, ਕਿੱਥੋਂ ਲੈ ਕੇ ਕਿੱਥੋਂ ਤੱਕ ਹੈ, ਇਹ ਵੀ ਦੱਸ ਦਿਓ।
ਇਹ ਭਿੱਖੀਵਿੰਡ ਦੇ ਵਿੱਚ ਹੀ ਪੂਰਾ ਜਿਹੜਾ ਰੋਡ ਸ਼ੋਅ ਕੀਤਾ ਜਾਵੇਗਾ।
ਤਾਂ ਨੌ ਹਲਕੇ ਦੇ ਲੋਕਾਂ ਨੂੰ ਕੀ ਅਪੀਲ ਰਹੇਗੀ ਮਨਜਿੰਦਰ ਸਿੰਘ ਲਾਲਪੁਰਾ ਵੱਲੋਂ, ਕਿਉਂਕਿ ਸਟਾਰ ਪ੍ਰਚਾਰਕਾਂ 'ਚ ਵੀ ਨਾਂ ਆਇਆ ਹੈ?
ਆ ਮੈਂ ਤਾਂ ਇਹੀ ਅਪੀਲ ਕਰਾਂਗਾ ਕਿ ਵੱਡੀ ਗਿਣਤੀ ਤੇ ਵੱਡੀ ਲੀਡ ਦੇ ਨਾਲ ਜਿਤਾਓ। ਅਗਲੇ ਤਿੰਨ ਸਾਲ ਰਹਿੰਦੇ ਆ, ਸਰਕਾਰ ਵੀ ਉਸੇ ਹੀ ਜਿੰਨੀ ਲੀਡ ਨਾਲ ਤੁਸੀਂ ਜਿਤਾਓ, ਓਡੇ ਵੱਡੇ ਦਿਲ ਨਾਲ ਸਰਕਾਰ ਕੰਮ ਕਰੂਗੀ।
ਤਾਂ ਸਾਡੇ ਨਾਲ ਸਰਵਨ ਸਿੰਘ ਤੁਹਾਨੂੰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਧੁੰਨ ਸਾਹਿਬ, ਅੱਜ ਜਿਹੜਾ ਰੋਡ ਸ਼ੋਅ ਹੈ, ਇਹਦੇ ਬਾਰੇ ਦੱਸਿਓ ਕਿੱਥੋਂ ਲੈ ਕੇ ਕਿੱਥੋਂ ਤੱਕ ਹੈ ਤੇ ਇਹ ਇਕੱਠ ਕਿਹੜੇ ਹਲਕੇ ਦਾ ਹੈ?
ਇਹ ਵੀਰੇ ਖੇਮਕਰਨ ਹਲਕੇ ਦਾ ਇਕੱਠ ਆ ਤੇ ਇੱਥੋਂ ਵੱਜੀ ਲਲਕਾਰ। ਅੱਜ ਸਮਝ ਲਓ ਵੀ ਪੂਰੇ ਪੰਜਾਬ 'ਚ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ ਇੱਕ ਵੇਵ ਚੱਲੂਗੀ ਔਰ ਚੱਲ ਰਹੀ ਹੈ ਪਹਿਲਾਂ ਵੀ ਆਮ ਆਦਮੀ ਪਾਰਟੀ ਦੀ, ਪਰ ਇੱਥੋਂ ਜਿਹੜਾ ਬਹੁਤ ਵੱਡਾ ਹੰਗਾਰਾ ਖਡੂਰ ਸਾਹਿਬ ਹਲਕੇ ਦੀ ਜਿਹੜੀ ਉਹ ਫਤਿਹ ਹੋ ਗਿਆ ਖਡੂਰ ਸਾਹਿਬ ਹਲਕਾ ਤੇ ਬਾਬੇ ਦੀ ਕਿਰਪਾ ਹੋ ਗਈ।
ਇਹ ਧੁੰਨ ਸਾਹਿਬ, ਇਹ ਇਕੱਠ ਇਕੱਲੇ ਖੇਮਕਰਨ ਹਲਕੇ ਦਾ, ਇਹ ਇਹ ਵੀ ਇਹ ਵੀ ਜ਼ਰੂਰ ਦੱਸੋ।
ਮੇਰੇ ਵੀਰ, ਇਹਦੇ ਵਿੱਚ ਜਿਹੜਾ ਵਾ ਨੱਬੇ ਪਰਸੈਂਟ ਖੇਮਕਰਨ ਦਾ ਵਾ, ਦਸ ਪਰਸੈਂਟ ਜਿਵੇਂ ਐਮਐਲਏ ਸਾਹਿਬ ਆਏ ਆ, ਇਹਨਾਂ ਨਾਲ ਦੋ ਢਾਈ ਸੌ ਬੰਦਾ ਆ ਗਿਆ, ਜਾਂ ਮਤਲਬ ਕੋਈ ਹੋਰ ਸ਼ਾਇਦ ਡਾਕਟਰ ਸਾਹਿਬ ਆਉਣਗੇ, ਉਹਨਾਂ ਨਾਲ ਕੋਈ ਪੰਜ ਸੱਤ ਸੌ ਬੰਦਾ ਜਿਹੜਾ ਵਾ ਉਹ ਇਹਨਾਂ ਦੇ ਨਾਲ ਆ ਜਾਊਗਾ। ਬਾਕੀ ਸਾਰਾ ਇਕੱਠ ਜਿਹੜਾ ਵਾ ਉਹ ਨਿਰੋਲ ਖੇਮਕਰਨ ਹਲਕੇ ਦਾ। ਉਹ ਉਹ ਭੈਣ ਭਰਾ ਜਿਹੜੇ ਇੱਕ ਪਿਆਰ ਦੇ ਬੱਝੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੇਖਣ ਲਈ ਆਉਂਦੇ ਆ, ਮਿਲਣ ਆਉਂਦੇ ਆ।
ਕਹਿੰਦੇ ਦੋ ਸਾਲਾਂ 'ਚ ਕੰਮ ਨਹੀਂ ਕੋਈ ਕੀਤਾ, ਫਿਰ ਵੋਟ ਕਿਵੇਂ ਮੰਗਦੇ ਆ?
ਉਹ ਯਾਰ ਮੇਰੇ ਵੀਰ, ਜੇ ਕੰਮ ਕੀਤੇ ਤੇ ਆ ਸੰਗਤ ਤੁਰੀ ਫਿਰਦੀ ਆ, ਕੋਈ ਆਉਂਦਾ ਕਿਸੇ ਦੇ ਮਗਰ? ਤੁਸੀਂ ਆਪ ਸਿਆਣੇ, ਮੈਂ ਬਹੁਤਾ ਰੋਜ਼ ਨਹੀਂ ਹੁਣ ਕੰਮ ਗਿਣ ਕੇ ਸੁਣਾਉਣੇ। ਜੇ ਕੰਮ ਕੀਤੇ ਆ ਤੇ ਆ ਸੰਗਤ ਤੁਰੀ ਆ, ਪਿਆਰ ਦੀ ਬੱਝੀ ਤੁਰੀ ਫਿਰਦੀ ਆ ਸੰਗਤ। ਜੇ ਕੰਮ ਨਾ ਕੀਤੇ ਹੁੰਦੇ ਆਉਂਦੇ ਲੋਕ ਸਾਡੇ ਮਗਰ? ਕੰਮ ਕਰਕੇ ਆ ਰਹੇ ਆ।
ਲਾ ਲਾਲਜੀਤ ਭੁੱਲਰ ਕਿੱਡੀ ਵੱਡੀ ਲੀਡ ਨਾਲ ਜਿਹੜੀ ਜਿੱਤ ਪ੍ਰਾਪਤ ਕਰਨ?
ਲਾਲਜੀਤ ਭੁੱਲਰ ਵੀਰੇ ਘੱਟੋ ਘੱਟ ਡੇਢ ਲੱਖ ਵੋਟਾਂ ਦੇ ਜਿੱਤਣਗੇ, ਅੱਜ ਲਿਖ ਕੇ ਲੈ ਜਾਓ।
ਹਲਕੇ ਦੇ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਰਕਰਾਂ ਨੂੰ ਕੀ ਅਪੀਲ ਹੈ?
ਖਡੂਰ ਸਾਹਿਬ ਹਲਕਿਆਂ ਨੂੰ ਇਹ ਵੀ ਫੱਟੇ ਚੱਕ ਦਿਓ ਭਰਾ, ਧੱਕ ਲਾ ਤੇ ਧੱਕ ਪਾ ਦਿਓ ਧੱਕ।
ਤਾਂ ਇਹ ਸਨ ਸਰਦਾਰ ਸਰਵਨ ਸਿੰਘ ਧੁੰਨ ਤੇ ਮਨਜਿੰਦਰ ਸਿੰਘ ਲਾਲਪੁਰਾ, ਜਿਨ੍ਹਾਂ ਨੇ ਸੀਐਮ ਦੇ ਰੋਡ ਸ਼ੋਅ ਦੇ ਬਾਰੇ ਦੱਸਿਆ ਹੈ। ਤੁਸੀਂ ਦੇਖਦੇ ਰਹੋ ਪੰਜਾਬ ਨਿਊਜ਼, ਮੈਂ ਜਸਵੀਰ ਸਿੰਘ ਚੀਨਾ, ਤਰਨਤਾਰਨ।